ਡੀਸੀ ਤੋਂ ਲੈ ਕੇ ਅੱਗ ਬੁਝਾਉਂਦੇ ਫਿਰਦੇ ਨੇ। ਡੀਸੀਆਂ ਦਾ ਕੰਮ ਆ ਅੱਗ ਬੁਝਾਉਣਾ? ਜੇ ਅੱਗ ਬੁਝਾਉਂਦੇ ਫਿਰਨਗੇ ਫਿਰ ਤਾਂ ਇਹ ਜਿਹੜੇ ਅੱਗ ਬੁਝਾਉਂਦੇ ਫਿਰਦੇ ਨੇ ਆ ਪੁਲਿਸ ਮੁਲਾਜ਼ਮਾਂ ਨੂੰ ਲਈ ਫਿਰਦੇ ਹੋਣ ਐਸਪੀਡੀ ਤੱਕ, ਫਿਰ ਤਾਂ ਇਹਨਾਂ ਨੂੰ ਤੁਸੀਂ ਫਾਇਰ ਬ੍ਰਿਗੇਡ 'ਚ ਭਰਤੀ ਕਰੋ। ਫਿਰ ਇਹਨਾਂ ਨੂੰ ਐਡੀ ਐਡੀਆਂ ਕੁਰਸੀਆਂ ਦੇਣ ਦੀ ਕੀ ਲੋੜ ਆ? ਜੇ ਅੱਗ ਬੁਝਾਉਣ ਵਾਲੇ ਜੇ ਰੱਖਣੇ ਨੇ ਫਿਰ ਤਾਂ ਇਹਨਾਂ ਨੂੰ ਫਾਇਰ ਬ੍ਰਿਗੇਡ 'ਚ ਰੱਖੋ, ਉਧਰ ਵਧਾਓ ਭਰਤੀ। ਜਾਂ ਅੱਗ ਬੁਝਾਉਣ ਲੱਗਣਾ ਆਪਾਂ ਨੇ। ਜਿਹੜਾ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ ਉਹ ਦਵੋ। ਡੀਏਪੀ ਦਾ ਕਿੱਡਾ ਲੋਕਾਂ ਨੇ ਘਸਮਾਨ ਪਾਇਆ, ਡੁਪਲੀਕੇਟ ਵਿਕਿਆ, ਲੋਕਾਂ ਨੂੰ ਅਠਾਰਾਂ ਅਠਾਰਾਂ ਬਾਈ ਬਾਈ ਸੌ ਦਾ ਥੈਲਾ ਵਿਕਿਆ। ਉੱਥੇ ਤਾਂ ਕੋਈ ਪ੍ਰਬੰਧ ਨਹੀਂ, ਕੋਈ ਗੌਰ ਨਹੀਂ। ਉਹਨਾਂ ਤੇ ਕਰੋ ਪਰਚੇ ਜਿਹੜੇ ਡੁਪਲੀਕੇਟ ਦਵਾਈਆਂ ਵੇਚਦੇ ਨੇ, ਕਿਸੇ ਦੀ ਕੋਈ ਗੌਰ ਹੀ ਨਹੀਂ। ਜਾਓ ਡੀਸੀ ਦੇ, ਡੀਸੀ ਵੀ ਉਹੀ ਗੱਲ ਆ, ਐਸਡੀਐਮ ਦੇ ਜਾਓ, ਐਸਡੀਐਮ ਦੀ ਵੀ ਉਹੀ ਗੱਲ ਆ। ਫੋਟੋਆਂ ਖਿੱਚ ਲਿਆਓ, ਫੋਟੋਆਂ ਖਿੱਚ ਕੇ ਕੀ ਸਾਡੇ ਦੱਸੋ ਕਿ ਕੀ ਕਰੋਗੇ? ਗਲਤ ਫਾਹੇ ਨੇ ਲੋਕਾਂ ਦੇ ਪਾਈ ਜਾਓ।
ਦਵਾਈ ਦੀ ਬਹੁਤ ਐਮਐਸਪੀ ਹੋਣੀ ਹੈ, ਕਿਉਂਕਿ
ਨਾਲ ਉਹਨਾਂ ਦੇ ਮ- ਮੰਨ ਤਿੰਨ ਥੈਲਿਆਂ ਦੇ ਨਾਲ ਇੱਕ ਕਹਿੰਦੇ ਨੇ ਚੱਕੋ ਜੀ ਨਾਲ ਇਹਦੇ ਡੀਏਪੀ ਦੇ ਨਾਲ ਲਾ ਦਿਓ ਇਹਨੂੰ ਦਵਾਈਆਂ ਨੂੰ, ਤਿੰਨ ਥੈਲਿਆਂ ਮਗਰ ਕਿਸੇ ਨੂੰ ਕੁਛ ਲਾਤਾ, ਕਿਸੇ ਨੂੰ ਕੁਛ ਲਾਤਾ। ਉੱਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ?
ਉੱਲੀ ਦੀ ਦਵਾਈ ਜੀਰੀ ਚ ਪੈਂਦੀ ਹੈ, ਕਣਕ ਨਾਲ ਜੱਟ ਤੇ ਕਰਦੀ।
ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੋ ਵੀ ਭਾਈ ਕਿਸਾਨ ਆਹ ਕਰ ਲੇ।
ਕਿਸਾਨ ਤਾਂ ਵੀ ਮਰੇ ਆ, ਝਾੜ ਘਟ ਗਿਆ ਬਹੁਤ।
ਜੀਰੀ ਦਾ ਝਾੜ ਘਟ ਗਿਆ, ਪੰਦਰਾਂ ਪੰਦਰਾਂ ਲੱਖ ਦਾ ਟਰੈਕਟਰ ਆ ਜਿਹੜਾ ਇਹਨੂੰ ਸੁਪਰ ਸੀਡਰ ਨੂੰ ਖਿੱਚਣਾ, ਢਾਈ ਕਿੱਲੇ ਦਾ ਕਿਸਾਨ ਕਿੱਥੋਂ ਲੈ ਲੂਗਾ?